ਹਾਂਜੀ, ਸਤਿ ਸ੍ਰੀ ਅਕਾਲ ਜੀ। ਉਮੀਦ ਕਰ ਤੁਸੀਂ ਸਭ ਰਾਜੀ ਖੁਸ਼ੀ ਹੋਵੋਗੇ। ਪ੍ਰਮਾਤਮਾ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਅਸੀਂ ਵੀ ਸਭ ਠੀਕ ਠਾਕ ਹਾਂ। ਹਾਂਜੀ, ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ, ਚੈਨਲ ਸਬਸਕ੍ਰਾਈਬ ਨਾ ਕਰਨਾ ਭੁੱਲਿਆ ਕਰੋ, ਟੱਲੀ ਵਾਲਾ ਬਟਨ ਜ਼ਰੂਰ ਨੱਪ ਦਿਆ ਕਰੋ, ਕਿਉਂਕਿ ਸਾਡੀ ਹਰ ਇੱਕ ਵੀਡੀਓ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ, ਨਹੀਂ ਤਾਂ ਕਈ ਕਈ ਦਿਨ ਲੱਗ ਜਾਂਦੇ ਨੇ। ਹਾਂਜੀ, ਦੇਖੋ, ਮੈਂ ਤੁਹਾਨੂੰ ਅੱਜ ਹੋਲੀ ਬਾਰੇ ਦੱਸਣ ਲੱਗੀ ਹਾਂ। ਹੋਲੀ ਬਹੁਤ ਨਜ਼ਦੀਕ ਆ ਰਹੀ ਹੈ, ਮੈਂ ਹੋਲੀ ਤੋਂ ਵੀਡੀਓ ਬਣਾ ਰਹੀ ਹਾਂ। ਜਦੋਂ ਹੋਲੀ ਦੇ ਦਿਨ ਆਉਂਦੇ ਨੇ, ਜਿੱਦਣ ਮਤਲਬ ਹੋਲੀ ਦੀ ਰਾਤ ਆਉਣੀ ਆ, ਲੋਕਾਂ ਨੇ ਤੰਤਰ ਮੰਤਰ ਜੰਤਰ ਕੰਤਰ ਪਤਾ ਨਹੀਂ ਕੀ ਕੀ ਕਾਲਾ ਜਾਦੂ ਇਲਮ ਸ਼ਿਲਮ ਜੋ ਵੀ ਪਤਾ ਨਹੀਂ ਕੀ ਦੁਨੀਆ ਕਰਾਉਂਦੀ ਹੈ, ਖੇਤਰ ਪਾਲ ਕੁਛ ਪਾਲ ਕੁਛ ਵੀ ਹੈ, ਡਰਨ ਦੀ ਲੋੜ ਨਹੀਂ। ਪਹਿਲਾਂ ਤਾਂ ਗੱਲ ਇਹ ਧਿਆਨ ਨਾਲ ਮੇਰੀ ਵੀਡੀਓ ਸੁਣੋ ਤੁਸੀਂ, ਕਿਸੇ ਚੀਜ਼ ਤੋਂ ਡਰਨ ਦੀ ਲੋੜ ਨਹੀਂ। ਕੋਈ ਤੁਹਾਨੂੰ ਕਿੰਨਾ ਹੀ ਧਮਕਾਉਂਦਾ, ਕਿੰਨਾ ਹੀ ਡਰਾਉਂਦਾ, ਜੱਟ ਬੇਬੇ ਜੱਟਾਂ ਵਾਲੀ ਗੱਲ ਕਰਦੀ ਹੁੰਦੀ ਮੈਂ ਕਿਹੜਾ ਬਾਹਮਣੀ ਵੀ ਲੇਲੇ ਫੇਫੇ ਦੇ ਪਾਉਂਗੀ। ਹਾਂਜੀ, ਤੁਸੀਂ ਚਲੋ ਮੈਨੂੰ ਚੰਗੀ ਤਰ੍ਹਾਂ ਜਾਣਦੇ ਵੀ ਹੋ ਸਾਰੇ ਵੀ ਬੇਬੇ ਜੱਟ ਬੇਬੇ। ਅੱਛਾ ਜੀ, ਹੁਣ ਮੈਂ ਤੁਹਾਨੂੰ ਵੀਡੀਓ ਅੱਗੇ ਤੋਰਨ ਲੱਗੀ ਹਾਂ, ਹਾਸਾ ਮਜ਼ਾਕ ਹਾਸੇ ਮਜ਼ਾਕ ਨਾਲ। ਦੇਖੋ, ਤੁਸੀਂ ਸਾਵਧਾਨੀ ਨਾਲ ਇਹ ਕੰਮ ਜੇ ਕਰ ਲਿਆ, ਇੱਕ ਸਾਲ ਭਰ ਤੁਹਾਡੇ ਘਰ ਦੇ ਵਿੱਚ ਕੀਤਾ ਕਰਾਇਆ ਨੈਗੇਟਿਵਿਟੀ, ਕਾਲਾ ਜਾਦੂ ਜਾਂ ਕਾਲਾ ਇਲਮ ਜਾਂ ਕਿਸੇ ਦੀ ਕੋਈ ਚੀਜ਼ ਛੱਡੀ ਹੋਈ ਤੁਹਾਡੇ ਘਰ ਨੂੰ ਜੇ ਆਉਂਦੀ ਹੈ, ਜੇ ਅਗਲਾ 100 ਕਿਲੋਮੀਟਰ ਦੇ ਰਫ਼ਤਾਰ ਨਾਲ ਤੁਹਾਡੇ ਘਰ ਨੂੰ ਕੋਈ ਚੀਜ਼ ਭੇਜੂਗਾ, ਤਾਂ ਜੇ ਤੁਸੀਂ ਇਹ ਕੰਮ ਕਰ ਲਿਆ, 1000 ਕਿਲੋਮੀਟਰ ਦੇ ਹਿਸਾਬ ਦੇ ਨਾਲ ਇਹ ਚੀਜ਼ ਵਾਪਸ ਜਾਊਗੀ। ਅਗਲਾ 100 ਕਿਲੋਮੀਟਰ ਦੇ ਰਫ਼ਤਾਰ ਨਾਲ ਤੁਹਾਡੇ ਘਰ ਨੂੰ ਭੇਜੂਗਾ, ਅਗਰ ਤੁਸੀਂ ਇਹ ਕੰਮ ਕਰ ਲਿਆ, ਚੀਜ਼ ਵਾਪਸ 1000 ਕਿਲੋਮੀਟਰ ਦੇ ਰਫ਼ਤਾਰ ਨਾਲ ਜਾਊਗੀ। ਪਰ ਕੰਮ ਸਾਵਧਾਨੀ ਦਾ। ਤੁਸੀਂ ਕੀ ਕਰਨਾ, ਜਿਹੜੀ ਹੋਲੀ ਆ ਰਹੀ ਆ, ਹੋਲੀ ਵਾਲੇ ਦਿਨ ਸਵੇਰੀ 9 ਵਜੇ ਇੱਕ ਨਿੰਬੂ ਲੈਣਾ। ਨਿੰਬੂ ਦਾ ਜਿਹੜਾ ਗੋਲ ਪਾਸਾ ਹੁੰਦਾ, ਨਾ ਡੰਡੀ ਵਾਲੇ ਪਾਸੇ ਤੇ ਨਾ ਫੁੱਲ ਵਾਲੇ ਪਾਸੇ, ਗੋਲ ਵਾਲੇ ਪਾਸੇ ਡੱਕੇ ਨਾਲ ਗਲੀ ਕੱਢਣੀ ਆ, ਫੁੱਲ ਵਾਲਾ ਨਿੰਬੂ ਵਿੱਚ ਦੇ ਦੇਣਾ। ਨੌ ਲੌਂਗ ਫੁੱਲ ਵਾਲੇ ਰੱਖ ਲਓ ਕੱਢ ਕੇ, ਤੇ ਇੱਕ ਇੱਕ ਗਲੀ ਕੱਢਣੀ ਆ ਤੇ ਨਿੰਬੂ ਦੇ ਵਿੱਚ ਤੁੰਨੀ ਜਾਣੀ ਹੈ। ਮੇਰੇ ਕੋਲੇ ਨਿੰਬੂ ਹੈ ਨਹੀਂ, ਮੈਂ ਤੁਹਾਨੂੰ ਨਿੰਬੂ ਦਾ ਵੀ ਦਿਖਾ ਦਿੰਦੀ ਕਰਕੇ। ਚਲੋ ਕੋਈ ਨਹੀਂ, ਇੰਨਾ ਤਾਂ ਸਾਰਿਆਂ ਨੂੰ ਸਮਝ ਆ ਗਿਆ ਵੀ ਨਾ ਡੰਡੀ ਵਾਲੇ ਪਾਸੇ ਲੌਂਗ ਲਾਉਣਾ ਤੇ ਨਾ ਲਾਉਣਾ ਫੁੱਲ ਵਾਲੇ ਪਾਸੇ। ਜਿਹੜਾ ਬੋਲ ਵਾਲਾ ਪਾਸਾ ਹੁੰਦਾ, ਉਸ ਹਿਸਾਬ ਨਾਲ ਤੁਸੀਂ 9 ਲੌਂਗ ਕੱਲਾ ਕੱਲਾ ਕਰਕੇ ਨਿੰਬੂ ਦੇ ਵਿੱਚ ਤੁੰਨਣਾ, ਪਰ ਮੇਖ ਕਿਤੇ ਨਹੀਂ ਲਾਉਣੀ, ਸਿਰਫ ਤੁਸੀਂ ਮੇਖ ਇੱਕ ਵਾਰ ਲਾਉਣੀ ਆ, ਉਹ ਵੀ ਤੁਹਾਨੂੰ ਦੱਸੂਗੀ ਮੈਂ। ਹੁਣ ਨਿੰਬੂ ਲੈ ਲਿਆ, ਸਾਫ ਸੁਥਰਾ ਨਿੰਬੂ ਚਾਹੀਦਾ, ਵਧੀਆ ਕਾਗਜ਼ੀ ਨਿੰਬੂ ਲਿਓ। ਆਲੇ ਦਾਲੇ 9 ਲੌਂਗ ਕੱਲਾ ਕੱਲਾ ਕਰਕੇ ਤੁਸੀਂ ਡੱਕੇ ਨਾਲ ਗਲੀ ਕਰਕੇ ਫੁੱਲਾਂ ਵਾਲਾ ਲੌਂਗ, ਸਾਰਾ ਲੌਂਗ ਵਿੱਚ ਹੋਊ ਡੰਡੀ ਤੇ ਫੁੱਲ ਬਾਹਰ ਹੋਊਗਾ, ਬੜੇ ਹਿਸਾਬ ਨਾਲ ਅੰਗੂਠੇ ਦੇ ਨਾਲ ਦੱਬਣਾ। ਹੁਣ ਤੁਸੀਂ ਕੀ ਕਰਨਾ, ਇਹਦੇ ਵਿੱਚ ਡੰਡੀ ਵਾਲੇ ਪਾਸੇ ਇੱਕ ਮੇਖ ਤੁੰਨ ਦੇਣੀ ਆ।
ਡੰਡੀ ਵਾਲੇ ਪਾਸਿਓਂ ਮੇਖ ਸਾਰੀ ਨਿੰਬੂ ਦੇ ਵਿੱਚ ਕਰਨੀ ਆ। ਹੁਣ ਤੁਸੀਂ ਕੀ ਕਰਨਾ, ਇੱਕ ਕਾਲਾ ਕੱਪੜਾ ਲੈਣਾ, ਕਾਲਾ ਕੱਪੜਾ ਵਿਛਾ ਕੇ ਉਹਦੇ ਉੱਤੇ ਨਿੰਬੂ ਰੱਖਣਾ, ਜਿਹਦੇ ਵਿੱਚ 9 ਲੌਂਗ ਤੁਸੀਂ ਗੱਡੇ ਨੇ ਤੇ ਇੱਕ ਮੇਖ, ਥੋੜ੍ਹੀ ਜਿਹੀ ਹਲਦੀ ਦੀ ਚੁਟਕੀ। ਸਵੇਰੇ ਤੁਸੀਂ ਚੁੱਪਚਾਪ 9 ਵਜੇ ਆਪਦੇ ਮੁੱਖ ਲੋਹੇ ਵਾਲੇ ਗੇਟ ਤੇ ਬੰਨ੍ਹਣਾ। ਜਿਹੜਾ ਆਪਣਾ ਲੋਹੇ ਵਾਲਾ ਮੁੱਖ ਗੇਟ ਹੁੰਦਾ, ਭਾਵੇਂ ਉਹ ਸੜਕ ਤੇ ਲੱਗਦਾ, ਭਾਵੇਂ ਉਹ ਬੀਹੀ ਤੇ ਲੱਗਦਾ, ਕਿਤੇ ਵੀ ਲੱਗਦਾ, ਜਿਹੜਾ ਮੁੱਖ ਵੱਡਾ ਗੇਟ ਹੁੰਦਾ ਜਿਹਦੇ ਰਾਹੀਂ ਆਪਾਂ ਬਾਹਰੋਂ ਆ ਕੇ ਅੰਦਰ ਐਂਟਰੀ ਕਰਦੇ ਹਾਂ। ਬੰਨ੍ਹਣਾ ਬਾਹਰਲੇ ਪਾਸੇ ਨਹੀਂ ਹੈਗਾ। ਆਹ ਜਾਣੀ ਸਮਝ ਲਓ ਵੀ ਆਪਣਾ ਗੇਟ ਆ, ਆਹ ਆਪਣਾ ਬਾਹਰਲੇ ਪਾਸੇ ਵਾਲਾ ਗੇਟ ਆ ਤੇ ਆਹ ਆਪਣਾ ਅੰਦਰਲੇ ਪਾਸੇ ਵਾਲਾ ਗੇਟ ਆ। ਇਹ ਅੰਦਰਲੇ ਪਾਸੇ ਤੁਸੀਂ ਨਿੰਬੂ ਬੰਨ੍ਹਣਾ ਕਾਲੇ ਕੱਪੜੇ ਦੇ ਵਿੱਚ, ਸਮਝ ਗਏ ਨਾ? ਇੱਕ ਤੁਸੀਂ ਇਹਦੇ ਨਾਲ ਹੀ ਹੋਰ ਕੰਮ ਕਰਨਾ, ਹੋਲੀ ਵਾਲੇ ਦਿਨ ਤੁਸੀਂ 600 ਗ੍ਰਾਮ ਟੁਕੜਾ ਲੈ ਕੇ ਆਉਣਾ ਨੂਣ ਦਾ, ਸੈਦਾ ਨੂਣ 600 ਗ੍ਰਾਮ, ਇੱਕ ਡਲਾ, ਇੱਕ ਡਲਾ ਹੀ ਤੁਸੀਂ ਫਟਕੜੀ ਦਾ ਲੈਣਾ 600 ਗ੍ਰਾਮ ਦਾ। ਤੁਸੀਂ ਇਹਨੂੰ ਹੋਲੀ ਵਾਲੀ ਰਾਤ ਪੂਰੀ ਰਾਤ ਆਪਦੇ ਘਰੇ ਰੱਖਣਾ, ਰਾਤ ਨੂੰ ਆਪਦੇ ਅੰਦਰ ਰੱਖਣਾ ਤੇ ਸਵੇਰੇ ਜਾਂ ਸ਼ਾਮ ਨੂੰ ਜਦੋਂ ਵੀ 24 ਘੰਟੇ ਹੁੰਦੇ ਨੇ, ਇਹਨੂੰ ਕਾਲੇ ਕੱਪੜੇ 'ਚ ਬੰਨ੍ਹ ਕੇ ਆਪਦੇ ਮੁੱਖ ਗੇਟ ਦੇ ਨਾਲ ਬੰਨ੍ਹਣਾ, ਜਿਹੜਾ ਗੇਟ ਤੁਹਾਡਾ ਵਿਹੜੇ ਬੰਨੀ ਨੂੰ ਆ। ਫਿਰ ਮੈਂ ਕਹਿੰਦੀ ਆ, ਵਿਹੜੇ ਬੰਨੀ ਨੂੰ ਇੱਥੇ ਉੱਪਰ ਮੇਖ ਗੱਡ ਲੈਣੀ ਆ, ਲੌਬੀ ਦਾ ਗੇਟ ਜਿੱਥੋਂ ਤੁਸੀਂ ਆ ਕੇ ਲੌਬੀ ਦੇ ਵਿੱਚ ਅੰਦਰ ਐਂਟਰ ਕਰਦੇ ਹੋ, ਅੰਦਰਲੇ ਪਾਸੇ ਨਹੀਂ ਬੰਨ੍ਹਣਾ, ਬਾਹਰਲੇ ਪਾਸੇ ਤੁਸੀਂ ਇਹ ਜਿਹੜੀ ਫਟਕੜੀ ਆ ਨੂਣ ਆ ਕਾਲੇ ਕੱਪੜੇ 'ਚ, ਇਹ ਤੁਸੀਂ ਗੇਟ ਦੇ ਬਾਹਰਲੇ ਪਾਸੇ ਬੰਨ੍ਹਣਾ, ਲੌਬੀ ਵਾਲੇ ਗੇਟ ਦੇ। ਜੇ ਲੌਬੀ ਨਹੀਂ ਹੈਗੀ, ਕੋਈ ਵੀ ਕਮਰਾ ਜਿਹੜਾ ਤੁਹਾਡਾ ਹੈਗਾ, ਕੋਈ ਵੀ ਕਮਰਾ ਜਿੱਥੇ ਤੁਸੀਂ ਆ ਕੇ ਮੇਨ ਸਾਰਾ ਪਰਿਵਾਰ ਅੰਦਰ ਐਂਟਰ ਕਰਦੇ ਹੋ, ਉਹਦੇ ਬਾਹਰਲੇ ਪਾਸੇ, ਅੰਦਰਲੇ ਪਾਸੇ ਨਹੀਂ ਬੰਨ੍ਹਣਾ ਭਾਈ। ਬਾਹਰਲੇ ਪਾਸੇ ਭਾਵੇਂ ਬਰਾਂਡਾ ਬਣਿਆ ਹੋਵੇ, ਕੋਈ ਗੱਲ ਨਹੀਂ, ਅਗਰ ਨਹੀਂ ਵੀ ਬਰਾਂਡਾ ਤਾਂ ਵੀ ਚੱਲੂਗਾ, ਪਰ ਜਾਣੀ ਫਿਰ ਖੁਰਨ ਦਾ ਖਤਰਾ ਰਹਿੰਦਾ ਥੋੜ੍ਹਾ ਜਿਹਾ, ਉਸ ਹਿਸਾਬ ਨਾਲ ਤੁਹਾਨੂੰ ਰੱਖਣਾ ਵੀ ਪਊਗਾ, ਕਿ ਜੇ ਛੱਤ ਹੇਠ ਤਾਂ ਖੁਰਦਾ ਨਹੀਂ ਹੈਗਾ ਛੇਤੀ ਛੇਤੀ। ਹਾਂਜੀ, ਇਹ ਤਾਂ ਤੁਹਾਡਾ ਹੋ ਗਿਆ ਬਾਹਰਲਾ ਸਾਰਾ ਕੰਮ। ਹੁਣ ਤੁਸੀਂ ਜਿਹੜੀ ਪੂਰਨਮਾਸ਼ੀ ਤੋਂ ਬਾਅਦ ਮੰਗਲਵਾਰ ਆਉਂਦਾ ਪਹਿਲਾ, ਪੂਰਨਮਾਸ਼ੀ ਤੋਂ ਬਾਅਦ ਜਿਹੜਾ ਪਹਿਲਾ ਮੰਗਲਵਾਰ ਆਊ, ਜਿੰਨੇ ਵੀ ਤੁਹਾਡੇ ਹੁਣ ਕਮਰਿਆਂ ਦੇ ਗੇਟ ਨੇ, ਡਰਾਇੰਗ ਰੂਮ ਦਾ ਹੋ ਗਿਆ ਤੇ ਹੋਰ ਕਿੰਨੇ ਗੇਟ ਨੇ, ਲੌਬੀ ਦਾ ਗੇਟ ਅੰਦਰਲੇ ਪਾਸੇ ਦਾ ਹੋ ਗਿਆ, ਕਮਰਿਆਂ ਦੇ ਕਿੰਨੇ ਹੋ ਜਾਂਦੇ ਨੇ, ਉੱਪਰ ਥੱਲੇ ਦੇ 10 ਨੇ, 12 ਨੇ, 5 ਨੇ, 6 ਨੇ, ਜਿੰਨੇ ਵੀ ਤੁਹਾਡੇ ਹੈਗੇ ਨੇ, ਓਨੇ ਤੁਸੀਂ ਨਿੰਬੂ ਲੈ ਲੈਣੇ ਨੇ। ਓਨੇ ਹੀ ਨਿੰਬੂਆਂ ਨੂੰ ਵਿੱਚ ਧੋ ਸਵਾਰ ਕੇ, ਕਾਗਜ਼ੀ ਨਿੰਬੂ ਵਧੀਆ ਹੋਣ, ਕੋਈ ਨਿਸ਼ਾਨ ਨਾ ਲੱਗਿਆ ਹੋਵੇ, ਓਨੇ ਹੀ ਨਿੰਬੂਆਂ ਦੇ ਵਿੱਚ ਤੁਸੀਂ ਆਲੇ ਦੁਆਲੇ ਜਿਵੇਂ ਪਹਿਲਾਂ 9 ਲੌਂਗ ਗੱਡੇ ਨੇ, ਉਸੇ ਤਰ੍ਹਾਂ ਹੀ 9 ਲੌਂਗ ਬੋਲ ਵਾਲੇ ਪਾਸੇ। ਇਹਦੇ ਵਿੱਚ ਤੁਸੀਂ ਕੀ ਕਰਨਾ, ਓਨੀਆਂ ਹੀ ਮੇਖਾਂ ਲੈਣੀਆਂ ਨੇ ਜੰਗਾਲ ਖਾਧੀਆਂ।
ਜਿਨ੍ਹਾਂ ਨੂੰ ਮਤਲਬ ਜੰਗਾਲ ਲੱਗਿਆ ਹੋਵੇ ਨਾ, ਜਿੰਨੇ ਵੀ ਤੁਹਾਡੇ ਕਮਰੇ ਨੇ ਅੰਦਰ, ਜਿਹੜੇ ਅੰਦਰਲੇ ਪਾਸੇ ਕਮਰਿਆਂ ਦੇ ਗੇਟ ਨੇ, ਹਰ ਇੱਕ ਗੇਟ ਦੇ ਨਾਲ ਤੁਸੀਂ ਇਹਨੂੰ ਬੰਨ੍ਹਣਾ ਵਾ। ਇਹ ਤੁਸੀਂ ਸ਼ਾਮ ਨੂੰ 6 ਵਜੇ ਕੰਮ ਕਰਨਾ। ਹੁਣ ਸਮਾਰ ਕੇ ਸਮਝ ਲਓ, ਮੈਂ ਫਿਰ ਤੁਹਾਨੂੰ ਸਮਝਾਉਣੀ ਆ। ਜਿੰਨੇ ਤੁਹਾਡੇ ਅੰਦਰਲੇ ਗੇਟ ਨੇ, ਸਮਝ ਲਓ ਜਿਵੇਂ ਡਰਾਇੰਗ ਰੂਮ ਦਾ ਹੋ ਗਿਆ ਗੇਟ ਤੇ ਦੂਜਾ ਆਪਣਾ ਕੋਈ ਹੋਰ ਬਾਹਰ ਨੂੰ ਗੇਟ ਨਿਕਲਦਾ ਹੁੰਦਾ ਤੇ ਲੌਬੀ ਦਾ ਗੇਟ ਹੋ ਗਿਆ, ਕਮਰਿਆਂ ਦੇ ਗੇਟ ਹੋ ਗਏ, ਉੱਪਰ ਗੇਟ ਹੋ ਗਏ, ਜਿੰਨੇ ਵੀ ਗੇਟ ਨੇ ਆਪਣੇ ਸਾਰੇ ਗੇਟ ਗਿਣ ਲਿਓ, ਓਨੇ ਨਿੰਬੂ ਲੈਣੇ ਨੇ, ਓਨੀਆਂ ਹੀ ਮੇਖਾਂ। ਹੁਣ ਤੁਸੀਂ ਕੀ ਕਰਨਾ, ਬੋਲ ਵਾਲੇ ਪਾਸੇ ਜਿਵੇਂ ਪਹਿਲਾਂ ਬਾਹਰ ਜਿਹੜਾ ਆਪਾਂ ਨਿੰਬੂ ਟੰਗਿਆ, ਉਹ ਉਸੇ ਹਿਸਾਬ ਨਾਲ ਤੁਸੀਂ 9 ਲੌਂਗ ਡੱਕੇ ਨਾਲ ਗਲੀ ਕੱਢ ਕੇ ਇਸ ਤਰ੍ਹਾਂ ਗੱਡਣੇ ਨੇ ਤੇ ਜਿਹੜਾ ਉਹਦਾ ਡੰਡੀ ਵਾਲਾ ਪਾਸਾ, ਉਸ ਪਾਸੇ ਤੁਸੀਂ ਜੰਗਾਲ ਖਾਧੀ ਸਾਰੇ ਨਿੰਬੂਆਂ ਦੇ ਵਿੱਚ ਇੱਕ ਇੱਕ ਮੇਖ ਗੱਡ ਦੇਣੀ ਆ। ਜਾਣੀ ਮੇਰਾ ਕਹਿਣ ਦਾ ਮਤਲਬ ਹੈ ਵੀ ਨਿੰਬੂ ਦੇ ਅੰਦਰ ਮੇਖ ਸਾਰੀ ਕਰ ਦੇਣੀ ਆ, ਜੰਗਾਲ ਖਾਧੀ ਮੇਖ ਹੋਣੀ ਚਾਹੀਦੀ ਆ। ਫੇਰ ਮੈਂ ਕਹਿੰਦੀ ਹਾਂ ਮੇਖ ਪੁਰਾਣੀ ਹੋਣੀ ਚਾਹੀਦੀ ਹੈ ਕਿਸੇ ਲੱਕੜੀ 'ਚ। ਕਈ ਵਾਰੀ ਘਰੇ ਕੋਈ ਪੁਰਾਣੀਆਂ ਲੈ ਪਈਆਂ ਤੇ ਨਹੀਂ ਵੀ ਹੈਗੀ ਤਾਂ ਤੁਹਾਨੂੰ ਦੁਕਾਨਦਾਰ ਕੋਲੋਂ ਵੀ ਪੁਰਾਣੀ ਮੇਖ ਮਿਲ ਜੂਗੀ ਵੀ ਭਾਈ ਜਿਹਨੂੰ ਜੰਗਾਲ ਲੱਗਿਆ ਹੋਇਆ ਸੀ ਉਹ ਮੇਖ ਲੈਣੀ ਆ। ਹੁਣ ਤੁਸੀਂ ਕੀ ਕਰਨਾ, ਰੈੱਡ ਰੰਗ ਦਾ ਕੱਪੜਾ ਲੈਣਾ। ਕੱਲੇ ਕੱਲੇ ਨਿੰਬੂ ਨੂੰ, ਮੈਂ ਬੜੀ ਵਿਸਤਾਰ ਨਾਲ ਸਮਝਾ ਰਹੀ, ਕੱਲੇ ਕੱਲੇ ਨਿੰਬੂ ਨੂੰ ਉਸ ਲਾਲ ਰੰਗ ਦੇ ਕੱਪੜੇ ਦੇ ਵਿੱਚ ਥੋੜ੍ਹੀ ਜਿਹੀ ਹਲਦੀ ਪਾ ਕੇ ਜਿਹੜੇ 'ਚ ਤੁਸੀਂ ਨਿੰਬੂ ਟੰਗਿਆ, ਗੱਠ ਦੇ ਕੇ ਸਾਰੇ ਕਮਰੇ ਦੇ ਨਾਲ ਬੰਨ੍ਹ। ਇਹ ਤੁਸੀਂ ਕਦ ਕਰਨਾ ਕੰਮ? ਹੁਣ ਇਹ ਸ਼ਾਮ ਨੂੰ 6, 6:15 ਵਜੇ ਤੋਂ ਬਾਅਦ, ਸ਼ਾਮ ਨੂੰ 6:15 ਤੋਂ ਬਾਅਦ ਫਟਾਫਟ ਲੱਗ ਜਾਓ ਦੋ ਤਿੰਨ ਜਾਣੇ, ਮਤਲਬ ਦੋ ਜਾਣੇ ਉੱਤੇ ਲੱਗ ਜਾਓ, ਦੋ ਜਾਣੇ ਉੱਪਰ ਲੱਗ ਜਾਓ, ਥੱਲੇ ਲੱਗ ਜਾਓ, ਫਟਾਫਟ ਬੰਨ੍ਹੇ ਜਾਣਗੇ। ਜਿਹੜਾ ਤੁਹਾਡਾ 7 ਵਜੇ ਤੋਂ ਪਹਿਲਾਂ ਪਹਿਲਾਂ ਨਿੰਬੂ ਬੰਨ੍ਹੇ ਜਾਣੇ ਚਾਹੀਦੇ ਨੇ। ਇਹ ਤੁਸੀਂ ਬੰਨ੍ਹਣੇ ਕਦ ਨੇ? ਜਿਹੜਾ ਪੂਰਨਮਾਸ਼ੀ ਤੋਂ ਬਾਅਦ ਮੰਗਲਵਾਰ ਆਊ, ਪਹਿਲਾ ਮੰਗਲਵਾਰ, ਕੋਈ ਵੀ ਪਹਿਲਾ ਮੰਗਲਵਾਰ ਆਉਂਦਾ ਪੂਰਨਮਾਸ਼ੀ ਤੋਂ ਬਾਅਦ, ਇਹ ਕੰਮ ਤੁਸੀਂ ਜਦ ਕਰਨਾ ਅੰਦਰ ਵਾਲਾ। ਜਿਹੜਾ ਬਾਹਰ ਵਾਲਾ ਸੀ ਉਹ ਤੁਸੀਂ ਹੋਲੀ ਨੂੰ ਕਰਨਾ। 600 ਗ੍ਰਾਮ ਨੂਣ, 600 ਗ੍ਰਾਮ ਫਟਕੜੀ ਕਾਲੇ ਕੱਪੜੇ 'ਚ ਬੰਨ੍ਹ ਕੇ ਲੌਬੀ ਦੇ ਬਾਹਰਲੇ ਗੇਟ ਨਾਲ, ਨਿੰਬੂ ਜਿਹੜਾ ਤੁਹਾਨੂੰ ਦੱਸਿਆ ਕਾਲੇ ਕੱਪੜੇ 'ਚ ਬੰਨ੍ਹ ਕੇ ਉਹ ਤੁਸੀਂ ਲੋਹੇ ਵਾਲੇ ਗੇਟ ਦੇ ਨਾਲ ਅੰਦਰਲੇ ਪਾਸੇ, ਗਲੀ ਵਾਲੇ ਪਾਸੇ ਨਹੀਂ ਬੰਨ੍ਹਣਾ, ਅੰਦਰਲੇ ਪਾਸੇ। ਹੁਣ ਤੁਸੀਂ ਕੀ ਕਰਨਾ, 100 ਗ੍ਰਾਮ ਨੂਣ, 100 ਗ੍ਰਾਮ ਫਟਕੜੀ ਇੱਕ ਕੱਚ ਦੇ ਵਰਤਮਾਨ ਦੇ ਵਿੱਚ ਲੈ ਕੇ ਉਹ ਤੁਸੀਂ ਆਪਦੇ ਕਿਸੇ ਵੀ ਜਗ੍ਹਾ ਅੰਦਰ ਰੱਖਣੀ ਆ। ਇਹ ਵੀ ਉਸੇ ਦਿਨ ਮੰਗਲਵਾਰ ਵਾਲੇ ਦਿਨ ਇਹ ਕੰਮ ਕਰਨਾ ਜਿੱਦਣ ਤੁਸੀਂ ਨਿੰਬੂ ਅੰਦਰ ਟੰਗਣੇ ਨੇ। ਪੂਰਨਮਾਸ਼ੀ ਤੋਂ ਬਾਅਦ ਜਿਹੜਾ ਮੰਗਲਵਾਰ ਆਊ ਉਹਦੇ ਨਾਲ ਹੀ ਤੁਸੀਂ ਇਹ ਕੰਮ ਕਰਨਾ, ਜਿਵੇਂ ਆਪਾਂ ਨੇ ਗੇਟ ਵਿੱਚ ਕੀਤਾ ਸੀ ਤੇ ਇਹ ਆਪਾਂ ਨੇ ਅੰਦਰ ਰੱਖਣਾ। ਮਤਲਬ ਕੱਚ ਦਾ ਵਰਤਮਾਨ ਲੈਣਾ, ਉਹਦੇ ਵਿੱਚ 100 ਗ੍ਰਾਮ ਫਟਕੜੀ ਤੇ 100 ਗ੍ਰਾਮ ਲੂਣ ਪਾਉਣਾ, ਉੱਤੋਂ ਤੁਸੀਂ ਲਾਲ ਕੱਪੜੇ ਦਾ ਇਹਨੂੰ ਬੰਨ੍ਹ ਦੇਣਾ। ਇਹਨੂੰ ਡਰਾਇੰਗ ਰੂਮ 'ਚ ਰੱਖ ਲਿਓ, ਇਹਨੂੰ ਜਿੱਥੇ ਵੀ ਤੁਹਾਡਾ ਦਿਲ ਕਰਦਾ ਉੱਥੇ ਤੁਸੀਂ ਰੱਖ ਸਕਦੇ ਹੋ।
ਇਹ ਕੰਮ ਜੇ ਤੁਸੀਂ ਕਰ ਲਿਆ, ਇੱਕ ਸਾਲ ਭਰ ਤੁਹਾਡੇ ਘਰ 'ਚ ਕੋਈ ਵੀ ਨੈਗੇਟਿਵਿਟੀ, ਕੋਈ ਕੀਤਾ ਕਰਾਇਆ, ਕੋਈ ਜਾਦੂ ਟੂਣਾ ਨਹੀਂ ਅਸਰ ਕਰੂਗਾ। ਇਹ ਤੁਹਾਡੇ ਘਰ ਦਾ ਰਕਸ਼ਾ ਕਵਚ। ਇਹ ਅੱਗੇ ਵੀ ਮੈਂ ਵੀਡੀਓ ਪਾਈ ਸੀ, ਮੈਂ ਮਤਲਬ ਦੀਵਾਲੀ ਤੋਂ ਪਹਿਲਾਂ ਪਾਈ ਸੀ, ਲੋਕਾਂ ਨੂੰ ਬਹੁਤ ਵੱਡੇ ਵੱਡੇ ਫਾਇਦੇ ਹੋਏ ਨੇ ਇਸ ਵੀਡੀਓ ਦੇ ਨਾਲ, ਬਹੁਤ ਹੀ ਜ਼ਿਆਦਾ। ਇੱਕ ਮੁੰਡੇ ਨੂੰ ਤਾਂ ਸੰਗਲ ਲਾ ਕੇ ਬੰਨ੍ਹਿਆ ਸੀ, ਦੇਖੋ ਉਹ ਵੀ ਠੀਕ ਹੋਇਆ। ਹਾਂ, ਘਬਰਾਉਣ ਦੀ ਲੋੜ ਨਹੀਂ, ਕਈ ਵਾਰੀ ਥੋੜ੍ਹਾ ਬਾਹਲਾ ਹਿਲਜੁਲ ਜ਼ਰੂਰ ਹੋ ਜਾਂਦੀ ਹੈ। ਜਦੋਂ ਉਹਨੇ ਨਿੰਬੂ ਬੰਨ੍ਹਿਆ ਸੀ ਨਾ ਉਸ ਮੁੰਡੇ ਨੇ, ਉਹਦਾ ਜਿਹੜਾ ਮੁੰਡਾ ਸੀ ਉਹ ਨਿੰਬੂ ਵਾਲੀ ਜਗ੍ਹਾ ਤੇ ਫਾਹਾ ਲੈਣ ਜਾਂਦਾ ਸੀ, ਕਿਉਂ ਬਹੁਤ ਹੀ ਜ਼ਿਆਦਾ ਉਸਦੇ ਘਰ ਦੇ ਵਿੱਚ ਨੈਗੇਟਿਵਿਟੀ ਸੀ। ਮੈਂ ਉਹਦਾ ਸ਼ਾਰਟ ਵੀ ਲਾਉਂਗੀ, ਹੁਣ ਵੀ ਲਾ ਦੂੰਗੀ ਮੈਂ ਸ਼ਾਰਟ, ਮੇਰੇ ਕੋਲੇ ਪਿਆ ਰੱਖਿਆ ਕਿ ਮੈਂ ਆਪਦੀ ਗੈਲਰੀ ਦੇ ਵਿੱਚ ਸਾਰੇ ਰੱਖੇ ਹੋਏ ਨੇ। ਜਿੰਨੇ ਵੀ ਮੈਨੂੰ ਕਮੈਂਟ ਆਉਣ ਲੱਗੇ ਨੇ ਪਹਿਲੇ ਦਿਨ ਤੋਂ, ਕੀ ਕਹਿਣਾ, ਕੋਈ ਇੱਕ ਦੋ ਕਮੈਂਟ ਮੇਰੇ ਕੋਲੋਂ, ਚਲ 10 ਲਾ ਲਓ, 10 ਕਮੈਂਟ ਗਲਤੀ ਨਾਲ ਕੱਟੇ ਗਏ ਹੋਣਗੇ, ਪਰ ਮੈਂ ਕੱਟਦੀ ਨਹੀਂ, ਮੈਂ ਸਾਂਭ ਕੇ ਰੱਖਦੀ ਹਾਂ। ਕੋਈ ਲੋਕਾਂ ਦਾ ਕੀ ਪਤਾ ਹੁੰਦਾ ਕਦੋਂ ਮੇਰੇ ਤੇ ਵੀ ਹੱਲਾ ਜੁੱਲਾ ਬੋਲ ਦੇਣ, ਹੈ ਕਿ ਨਹੀਂ? ਪਰ ਮੈਂ ਕਿਹੜਾ ਕੋਈ ਪੈਸੇ ਲੈਣੀ, ਪੈਸੇ ਲੈਣ ਵਾਲਾ ਬੰਦਾ ਡਰਦਾ ਹੁੰਦਾ ਹਮੇਸ਼ਾ। ਜਿਹੜਾ ਬੰਦਾ ਪੈਸੇ ਲੈਂਦਾ, ਉਹਦੇ ਹਰ ਇੱਕ ਚੀਜ਼, ਹਾਨੀਕਾਰਕ ਚੀਜ਼ ਉਸ ਬੰਦੇ ਨੂੰ ਡਰਾਉਂਦੀ ਵੀ ਆ ਤੇ ਉਹਨੂੰ ਡਰਾਉਣਾ ਚਾਹੀਦਾ ਵੀ ਆ, ਹੈ ਕਿ ਨਹੀਂ? ਆਪਾਂ ਤਾਂ ਨਾ ਕੋਈ ਛਾਂਪਾ, ਨਾ ਕੋਈ ਛੱਲੇ, ਨਾ ਕੋਈ ਕੰਨ 'ਚ ਵਾਲੀ, ਨਾ ਕੋਈ ਛਾਂਪ, ਆਪਾਂ ਤਾਂ ਮਲੰਗ ਬੰਦੇ, ਹੈ ਕਿ ਨਹੀਂ? ਆਪਾਂ ਕਿਸੇ ਤੋਂ ਕੁਛ ਨਹੀਂ ਲੈਂਦੇ ਹੈਗੇ, ਰੱਬ ਦਾ ਦਿੱਤਾ ਹੋਇਆ ਬਹੁਤ ਕੁਛ ਆ, ਪਰ ਰਹੀਦਾ ਇੱਕਣ ਸਾਦਗੀ ਦੇ ਵਿੱਚ ਆ, ਕੁਛ ਨਹੀਂ ਆਪਾਂ ਕਰਦੇ। ਕੱਪੜੇ ਵੀ ਆਪਾਂ ਸਿੰਪਲ ਪਾਉਂਦੇ ਆ, ਕੋਈ ਆਪਾਂ ਹਾਈ ਫਾਈ ਨਹੀਂ ਪਾਉਂਦੇ ਹੈਗੇ। ਦੇਖੋ, ਜਿੰਨਾ ਸਾਦਾ ਸਾਦਾ ਰਹਿੰਦਾ ਨਾ ਬੰਦਾ, ਓਨਾ ਚੰਗਾ ਰਹਿੰਦਾ ਵਾ। ਅੱਛਾ ਜੀ, ਵੀਡੀਓ ਚੰਗੀ ਲੱਗੀ, ਲਾਈਕ ਕਮੈਂਟ ਕਰਨਾ ਨਾ ਭੁੱਲਿਆ ਕਰੋ। ਇਹ ਤੁਹਾਡੇ ਘਰ ਦਾ ਸਾਲ ਭਰ ਦਾ ਰਕਸ਼ਾ ਕਵਚ ਆ, ਜਿਹੜੇ ਕਿਸੇ ਨੇ ਤੁਹਾਨੂੰ ਇਹ 10 ਲੱਖ ਲੈ ਕੇ ਵੀ ਨਹੀਂ ਤੁਹਾਡੇ ਘਰ ਦਾ ਭਲਾ ਕਰਨਾ।